ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਛੋਟਾ ਜਿਹਾ ਕਿਤਾਬਚਾ ਆ, ਜਿਸ ਦਾ ਨਾਂ ਹੈ ਗੁਰਮੁਖੀ ਲਿੱਪੀ ਦੇ ਸਰਲ ਨਿਯਮ। ਇਸ ਕਿਤਾਬਚੇ ਵਿੱਚ ਪੰਜਾਬੀ ਨੂੰ, ਯਾਨੀ ਕਿ ਗੁਰਮੁਖੀ ਨੂੰ ਪੜ੍ਹਨ ਤੇ ਲਿਖਣ ਨਾਲ ਸੰਬੰਧਿਤ ਕੁਝ ਜ਼ਰੂਰੀ ਨਿਯਮ ਦਿੱਤੇ ਗਏ ਨੇ। ਜੋ ਵੀ ਇਹਨਾਂ ਨਿਯਮਾਂ ਨੂੰ ਸਮਝ ਲਏਗਾ, ਉਹ ਪੰਜਾਬੀ ਪੜ੍ਹਨ ਤੇ ਲਿਖਣ ਵਿੱਚ ਮਾਹਿਰ ਹੋ ਜਾਏਗਾ। ਬਹੁਤ ਵਧੀਆ ਢੰਗ ਨਾਲ ਪੰਜਾਬੀ ਪੜ੍ਹ ਸਕਦਾ ਆ, ਲਿਖ ਸਕਦਾ ਆ। ਇਸ ਦੇ ਨਾਲ ਨਾਲ ਇਸ ਵਿੱਚ ਮੁਹਾਰਨੀ ਵੀ ਦਿੱਤੀ ਗਈ ਹੈ ਤੇ ਨਾਲ ਦੇ ਨਾਲ ਹੀ ਛੋਟੇ ਛੋਟੇ ਦੋ ਲੇਖ ਦਿੱਤੇ ਗਏ ਹੋਏ ਨੇ ਤੇ 1 ਤੋਂ ਲੈ ਕੇ 100 ਤੱਕ ਪੰਜਾਬੀ ਦੀ ਗਿਣਤੀ ਵੀ ਦੱਸੀ ਗਈ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।